ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਵਿੱਚੋਂ ਆ ਰਹੀ ਹੈ ਜਿੱਥੇ ਸਿਹਤ ਵਿਭਾਗ ਵੱਲੋਂ ਇੱਕ ਘਰ ਵਿੱਚ ਰੇਡ ਕੀਤੀ ਗਈ ਜਿੱਥੇ ਨਮਕੀਨ ਪੁਜੀਆ ਗਚਕ ਮੂਫਲੀ ਰੌੜੀਆਂ ਆਦੀ ਬਣਾਉਣ ਵਾਲੀ ਫੈਕਟਰੀ ਘਰ ਵਿੱਚ ਹੀ ਲੱਗੀ ਹੋਈ ਸੀ ਸਿਹਤ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਪਿਛਲੇ 10 ਸਾਲ ਤੋਂ ਇਹ ਇੱਕ ਘਰ ਦੇ ਵਿੱਚ ਫੈਕਟਰੀ ਚੱਲ ਰਹੀ ਹੈ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਕਾਫੀ ਖਾਮੀਆਂ ਸਾਨੂੰ ਦੇਖਣ ਨੂੰ ਮਿਲੀਆਂ ਆਲੇ-ਦੁਆਲੇ ਕਾਫੀ ਗੰਦਗੀ ਫੈਲੀ ਹੋਈ ਸੀ ਜਿਸ ਦੇ ਚਲਦੇ ਇਸ ਦੇ ਮਾਲਕ ਦਾ ਚਲਾਨ ਕਟਿਆ ਗਿਆ ਹੈ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਇਸ ਫੈਕਟਰੀ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸੈਂਪਲ ਵੀ ਭਰ ਲਏ ਗਏ ਹਨ ਉੱਥੇ ਹੀ ਫੈਕਟਰੀ ਦੇ ਮਾਲਕ ਨੇ ਕਿਹਾ ਕਿ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਮੈਨੂੰ ਇੱਕ ਵਾਰ ਮਾਫੀ ਦੇ ਦਿੱਤੀ ਜਾਵੇ ਸਰਦੀ ਦੇ ਮੌਸਮ ਵਿੱਚ ਜਿੱਥੇ ਖਾਸ ਤੌਰ ਤੇ ਮੂਫਲੀ ਰਿਓੜੀਆਂ ਗੱਚਕ ਲੋਕਾਂ ਦੀ ਪਹਿਲੀ ਪਸੰਦ ਹੁੰਦੀ ਹੈ ਉੱਥੇ ਹੀ ਸਿਹਤ ਵਿਭਾਗ ਵੱਲੋਂ ਅਮਰਸਰ ਦੇ ਕੋਟ ਇਲਾਕਾ ਕੋਟ ਖਾਲਸਾ ਇਲਾਕੇ ਦੇ ਵਿੱਚ ਰੀਡ ਕਰਕੇ ਇਹ ਸਾਰੀਆਂ ਖਰਾਬ ਹਾਲਤ ਵਿੱਚ ਬਣ ਰਹੀਆਂ ਚੀਜ਼ਾਂ ਨੂੰ ਬਰਾਮਦ ਕੀਤਾ ਗਿਆ ਸਿਹਤ ਵਿਭਾਗ ਦੇ ਅਧਿਕਾਰੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਵੱਲੋਂ ਸਾਰੀਆਂ ਹੀ ਚੀਜ਼ਾਂ ਦੇ ਸੈਂਪਲ ਭਰ ਲਏ ਗਏ ਹਨ ਔਰ ਅਗਰ ਫੈਕਟਰੀ ਵਾਲਿਆਂ ਦੀ ਗਲਤੀ ਹੋਈ ਤਾਂ ਇਹਨਾਂ ਨੂੰ ਸਜ਼ਾ ਵੀ ਜਰੂਰ ਮਿਲੇਗੀ ਨਾਮ ਤੇ ਰੈਗਿਸਟ੍ਰੇਸ਼ਨ ਹੈ। ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜਿਲ੍ਹਾ ਅਮਰੀਕ ਸਰ ਦੇ ਵਿੱਚ ਬਤੌਰ ਅਸਿਸਟਿੰਗ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਆ। ਅੱਜ ਰੇਡ ਪਈ ਹੈ ਤੇ ਕਿਸੇ ਸਾਰੇ ਕੁਝ ਦੀ ਫੈਕਟਰੀ ਹੈਗੀ ਹੈ। ਅਸੀਂ ਅੱਜ ਕੋਟ ਖਾਸ ਏਰੀਆ ਦੇ ਵਿੱਚ ਰੇਡ ਕੀਤੀ ਹੈ ਜਿੱਥੇ ਕਿ ਇੱਕ ਵਿਅਕਤੀ ਵੱਲੋਂ ਬੱਚੇ ਕੁਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਗੰਦਗੀ ਭਰੇ ਹਾਲਾਤਾਂ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾ ਜਨਤ ਚਲਾਨ ਇਸ਼ੂ ਕਰ ਦਿੱਤਾ ਹੈ। ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ ਜਿਹੜੀਆਂ ਕਿ ਇਹਦੇ ਵਿੱਚ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੰਦਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ ਇਹਦੇ ਕਨ ਮਤਾਬਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਉਸ ਨੂੰ ਕਮੀਆਂ ਕਿਤੇ ਕਿਤੇ ਪਈਆਂ ਜੀ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦੀਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮ ਜਿਹੜੇ ਨੇ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਛਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਵਿੱਚ ਕੀਤੀ ਜਾ ਰਹੀ ਹੈ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨਿਕ ਚਲਾਨ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ ਤੇ ਕਮੀਆਂ ਨੇ ਮਹਿਸੂਸ ਕੀਤੀ ਹੈ ਕਿ ਕਮੀਆਂ ਹੈ ਕਿ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦولت ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦੀ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ ਕ ਉਸਦੇ ਕਹਿਣ ਬਤਾਂ ਵੀ ਤਾਂ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ ਹੈ। ਸੋ ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈ ਹੈ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ। रेवड़ी गचक मूफली एक देखो सर्दिया की नियामत भी है लोग इस बड़े चावान ना खाते हैं इन्हों के अपने बच्चे भी खाते हो सो इस जोड़ा है हाईजीन कंडीशन के बनाया जाए तो जो लोगों की सेहत ना किसी तरीके का कोई खिलवाड़ ना हो क्या नाम है आपका कहाँ के रहने वाला मैं राजस्थान का रहने वाला हूँ दौलत मेरा नाम है अभी कहाँ पे रहे फैक्ट्री चला यहाँ कोट खालसा फैक्ट्री चला मेरे को सात आठ साल हो गए सर आज फूड ऑफिसर की रेट पड़ी हुई है क्या, क्या कमियां गचक बना रहे हैं सर कमियां सौदे में सारे में कमियां ही होती है सर और मेरी कोई गलती हो तो गलती माफ करो सर लगता की कमी है पे कमी सर आपके सामने सारी कमी है सुधार होगा उसका जरूर होगा सर सैंपल भर लिए उन्होंने सैंपल भर लिए तो क्या मांग करते तो प्रशासन से यही है जो है वो मेरे माफी दे रहे मैं बुझिया और गचक बनाता हूँ तो सुधार किया जाएगा सुधार होएगा सर बिल्कुल सौ परसेंट सुधार होएगा साफ सफाई होएगी पूरी दरिया साफ सफाई करके काम करूंगा कितने वर्कर काम कर रहे हैं यहाँ पे छह आदमी है मेरे पास से चला रहे महीने हो गए सर की जैसे दिन तैयार हाँ बहुत तो हाँ, तो लोगों है। की जिंदगी सर लोगों की जिंदगी के साथ में तो कुछ नहीं खेलते बाकी सर जो है वो आपके सामने है सर गलती मान हूँ मैं गलती मान रहा हूँ सुधार किया जाएगा जरूर होएगा सर nada